ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਤੁਹਾਨੂੰ ਅੱਜ ਇੱਕ ਛੋਟੀ ਜਿਹੀ ਘਟਨਾ ਦੱਸਦਾ ਜੋ ਕਿ ਪਿਛਲੇ ਜੋ ਪਿਛਲੇ ਪੰਦਰਾਂ ਦਿਨ ਜਾਂ ਸੋਲਾਂ ਦਿਨ ਹੋਏ ਘਟਨਾ ਘਟੀ ਹੈ। ਮੈਨੂੰ ਖੁਦ ਨਹੀਂ ਸੀ ਪਤਾ, ਮੈਨੂੰ ਕੱਲ੍ਹ ਉਹ ਭਾਈ ਸਾਹਿਬ ਆਏ ਸ਼ਾਮੀ ਤੇ ਮੈਨੂੰ ਪਤਾ ਲੱਗਾ। ਮੈਂ ਕਿਹਾ ਤੁਹਾਨੂੰ ਮੈਂ ਸਾਂਝੀ ਕਰਾਂ। ਮੈਂ ਇੱਕ ਗੱਲ ਕਹਿਣਾ ਆ ਕਿ ਜਿਹੜਾ ਬੰਦਾ ਆਪਣੇ ਘਰ 'ਚ ਕਲੇਸ਼ ਪਾਉਂਦਾ ਆ, ਕਿਸੇ ਦੂਸਰੇ ਨੂੰ ਪਰੇਸ਼ਾਨ ਕਰਦਾ ਹੈ, ਦੂਸਰੇ ਦੇ ਧੀਆਂ ਭੈਣਾਂ ਨਾਲ ਗਲਤ ਕਰਦਾ ਆ, ਜਾਂ ਜਿਹਨੂੰ ਵਿਆਹ ਕੇ ਲਿਆਏ ਹੋ ਬੀਵੀ ਨੂੰ ਉਹਦੇ ਨਾਲ ਗਲਤ ਕਰਦਾ, ਉਹਨੂੰ ਘਰੋਂ ਬਾਹਰ ਕੱਢਦਾ, ਉਹਨੂੰ ਮਾਰਦਾ, ਕੁੱਟਦਾ, ਸਮਝ ਲਓ ਉਹਦਾ ਬੇੜਾ ਗਰਕ ਹੋਏਗਾ। ਕੋਈ ਐਸਾ ਅੰਦਰੋਂ ਅਰਦਾਸ ਕਰ ਦੇਗਾ ਨਾ ਤੇ ਉਹਦਾ ਬੇੜਾ ਗਰਕ ਹੋ ਜਾਏਗਾ, ਇਹ ਮੈਂ ਗਰੰਟੀ ਨਾਲ ਕਹਿੰਦਾ। ਹੁਣ ਅੱਜ ਲੋਕ ਘਰ 'ਚ ਕਲੇਸ਼ ਪਾਉਂਦੇ ਆ ਤੇ ਦੇਖੋ ਉਹਨਾਂ ਦੇ ਘਰ ਪੈਸਾ ਨਹੀਂ ਆਉਂਦਾ, ਬੱਚੇ ਸ਼ਰਾਬਾਂ ਪੀ ਰਹੇ ਆ। ਕਿਉਂ? ਕਿ ਰਾਵਣ ਨੇ ਵੀ ਕਿਹਾ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੱਸਿਆ, ਘਰ ਕਲੇਸ਼ ਵਸੇ ਘੜਿਓ ਪਾਣੀ ਨੱਸੇ। ਪਾਣੀ ਲਿਕੁਇਡ ਮਨੀ ਘਰੋਂ ਨਿਕਲ ਜਾਂਦਾ ਹੈ, ਜਾਂ ਘੜਾ ਟੁੱਟ ਕੇ ਰਿਸ ਜਾਂਦਾ ਹੈ ਨਾ, ਇਸ ਤਰ੍ਹਾਂ ਹੀ ਤੁਹਾਡੇ ਘਰ ਦੀ ਬਰਕਤ, ਪੈਸਾ ਸਭ ਨਿਕਲ ਜਾਂਦਾ ਹੈ। ਘਟਨਾ ਹੋਈ ਹੈ ਅੱਜ ਤੋਂ ਸੋਲਾਂ ਸਤਾਰਾਂ ਦਿਨ ਦੀ ਸੀਗੀ ਤੇ ਸ਼ਾਮ ਨੂੰ ਮੇਰਾ ਦੁਪਹਿਰੇ ਮੈਂ ਸੰਗਤ ਨਾਲ ਗੱਲ ਕੀਤੀ ਔਰ ਸਵਾ ਕੁ ਪੰਜ ਮੈਂ ਮੋਬਾਈਲ ਬੰਦ ਕਰਕੇ ਤੇ ਮੈਂ ਆਪਣਾ ਤੇ ਬੈਠੇ ਬੈਠੇ ਮੇਰੀ ਐ ਲੰਮ ਬੈਠਾ ਸੋਫੇ ਤੇ ਮੇਰੀ ਅੱਖ ਲੱਗ ਗਈ ਤੇ ਮੈਨੂੰ ਨਹੀਂ ਪਤਾ ਮੈਂ ਕੀ ਹੋਇਆ ਕਿ ਮੈਂ ਤੇ ਬਸ ਆਨੰਦ ਵਿੱਚ ਚਲਾ ਗਿਆ ਨਾ, ਉੱਥੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਉਹ ਬਾਕੀ ਲੋਕ ਸੁਨਵੇਂ ਚਲੇ ਗਏ, ਉੱਥੇ ਚਲੇ ਗਏ, ਕੁੰਡਲੀ ਜਾਂ ਇਹ ਬਕਵਾਸ ਕਰਦੇ ਪਏ ਆ। ਕਿਉਂ? ਤੁਹਾਨੂੰ ਅੱਜ ਹਿੰਦੂਆਂ ਧਰਮ ਦੇ ਵਿੱਚ ਲਿਜਾ ਰਹੇ ਆ, ਤੁਹਾਨੂੰ ਹਿੰਦੂ ਸ਼ਾਸਤਰਾਂ ਨਾਲ ਜੋੜ ਰਹੇ ਆ, ਇਸ ਕਰਕੇ ਇਹ ਇੱਦਾਂ ਦੀਆਂ ਕੰਮ ਕਰ ਰਹੇ ਆ। ਬਸ ਵਾਹਿਗੁਰੂ ਦੇ ਪਿਆਰ ਦੇ ਵਿੱਚ ਬੈਠਾ ਸੀ, ਥੱਲੇ ਦਰਵਾਜ਼ਾ ਖੋਲ੍ਹ ਗਿਆ ਹੋਣਾ ਕਿਸੇ ਨੇ ਜਾਂ ਕੋਈ ਦੂਸਰਾ ਬੰਦਾ ਗਿਆ ਥੱਲੇ, ਉਹਨੇ ਦਰਵਾਜ਼ਾ ਖੋਲ੍ਹਿਆ, ਉਹ ਭਾਈ ਸਾਹਿਬ ਜੀ ਆ ਗਏ। ਇੱਕ ਇੱਥੇ ਭਾਈ ਸਾਹਿਬ ਰਹਿੰਦੇ ਹੈਗੇ ਆ ਦਿੱਲੀ ਦੇ ਵਿੱਚ ਹੀ। ਉਦਣ ਉਹ ਆਏ ਤੇ ਥੱਲੇ ਦਰਵਾਜ਼ਾ ਖੁੱਲ੍ਹਾ ਸੀਗਾ ਤੇ ਉੱਪਰ ਆ ਗਏ, ਆ ਕੇ ਮੇਰੇ ਪੈਰ ਫੜ ਲਏ, ਗੁਰੂ ਜੀ ਗੁਰੂ ਜੀ ਬਾਬਾ ਜੀ ਬਾਬਾ ਜੀ। ਮੈਂ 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 ਗੁੱਸਾ ਤੇ ਬੜਾ ਆਇਆ ਕਿ ਕੀ ਹੋਇਆ, ਫਿਰ ਜਦੋਂ ਗੁੱਸਾ ਖਤਮ ਕਰ ਲਿਆ, ਮੈਂ ਕਿਹਾ ਨਹੀਂ ਗੁੱਸਾ ਨਹੀਂ ਕਰਨਾ, ਗੁੱਸਾ ਮੇਰੇ ਉੱਤੇ ਭਾਰੀ ਪਏਗਾ। ਮੈਂ ਦੱਸੋ ਜੀ ਕੀ ਗੱਲ ਹੋਈ? ਕਹਿੰਦੇ ਇੱਦਾਂ ਹੋਇਆ ਮੇਰੇ ਕੋਲ ਕਿੱਦਾਂ। ਮੈਂ ਕੀ ਹੋਇਆ, ਆਰਾਮ ਨਾਲ ਬੈਠੋ, ਬਿਠਾਇਆ, ਪਾਣੀ ਪੂਣੀ ਪਿਲਾਇਆ। ਮੈਂ ਦੱਸੋ ਕੀ ਗੱਲ ਹੋਈ? ਕਹਿੰਦਾ ਇਹ ਜੀ ਮੇਰੇ ਪੜੋਸੀ ਨੇ ਮੇਰੀ ਕੁੜੀ ਦੇ ਛਾਤੀ, ਮੈਂ ਕਹਿ ਨਹੀਂ ਸਕਦਾ ਅੱਗੇ, ਤੇ ਮੈਂ ਤੰਗ ਕਰਦੇ ਸੀ, ਅੱਜ ਉਸਨੇ ਇਹ ਹਰਕਤ ਕੀਤੀ ਆ। ਤੇ ਮੈਂ ਕਿਹਾ ਇਹ ਪੁਲਿਸ ਵਿੱਚ ਜਾਓ, ਰਿਪੋਰਟ ਲਿਖਾਓ, ਕੁਛ ਕਰਾਓ। ਕਹਿੰਦਾ ਮੈਂ ਪੁਲਿਸ ਵਿੱਚ ਕਿੱਥੇ ਜਾਵਾਂ, ਪਹਿਲਾਂ ਵੀ ਕਈ ਵਾਰੀ ਗਿਆ, ਕੁਛ ਕਰਦੀ ਨਹੀਂ ਪੁਲਿਸ। ਉਹ ਜਾ ਕੇ ਪਤਾ ਨਹੀਂ ਕੀ ਕਰਦਾ ਵਾ, ਆਪਣੀ ਕਾਰਸਤਾਨੀ ਕਰਦਾ, ਕੁਛ ਨਹੀਂ ਹੁੰਦਾ। ਕਹਿੰਦਾ ਅੱਜ ਤਾਂ ਉਹਨੇ ਹੱਦ ਕਰਤੀ।
ਪਤਾ ਨਹੀਂ ਮੇਰੇ ਦਿਮਾਗ 'ਚ, ਮੈਨੂੰ ਨਹੀਂ ਪਤਾ, ਮੈਂ ਆਪਣੇ ਅੱਖਾਂ 'ਚ ਬੰਦ ਕਰਕੇ ਬੈਠਾ, ਮੈਂ ਆਪਣੇ ਅੰਦਰ ਬੋਲਿਆ, ਅਰਦਾਸ ਕੀਤੀ, ਵਾਹਿਗੁਰੂ ਇਹਦੀ ਸਹਾਇਤਾ ਕਰੋ, ਮੈਂ ਤਾਂ ਕੁਛ ਨਹੀਂ ਕਰ ਸਕਦਾ ਇਸ ਟਾਈਮ, ਜੋ ਇਸ ਹਾਲਤ 'ਚ ਜਾਂ ਤਾਂ ਮੈਂ ਤਾਂ ਲਾਠੀ ਲੈ ਕੇ ਜਾ ਕੇ ਮਾਰਨ ਲੱਗਾ ਉਹਨੂੰ, ਔਰ ਨਾ ਹੀ ਮੈਂ ਆਪਣੇ ਬੰਦੇ ਨੂੰ ਕਿਸੇ ਨੂੰ ਬੁਲਾ ਕੇ ਉਹਨੂੰ ਕਟਵਾਵਾਂ। ਅਤੇ ਮੈਂ ਕਿਹਾ ਵਾਹਿਗੁਰੂ ਦੇ ਅੱਗੇ ਅਰਦਾਸ, ਅੱਖਾਂ ਬੰਦ ਕੇ ਮੈਂ ਲੰਬੇ ਇੱਦਾਂ ਮੈਂ ਬੈਠ ਗਿਆ ਵਾਂ, ਮੈਨੂੰ ਨਹੀਂ ਪਤਾ ਮੈਂ ਕੀ ਹੋਇਆ। ਜਦੋਂ ਮੇਰੀ ਜਾਗ ਖੁੱਲ੍ਹੀ, ਦੇਖੇ ਤਾਂ ਭਾਈ ਸਾਹਿਬ ਜਾ ਚੁੱਕੇ ਸੀ। ਅਤੇ ਚਲੋ ਫਿਰ ਉਹ ਕੱਲ੍ਹ ਸ਼ਾਮੀ ਆਏ ਆ ਕੋਈ ਸੱਤ ਕੁ ਵਜੇ, ਦਰਵਾਜ਼ਾ ਖੜਕਾਇਆ, ਮੈਂ ਲਿਆਏ, ਮੈਂ ਬੈਠੇ ਪਾਣੀ ਪੂਣੀ, ਮੈਂ ਹਾਂਜੀ ਦੱਸੋ। ਕਹਿੰਦੇ ਬਾਬਾ ਜੀ ਤੁਸੀਂ ਬੜੀ ਕਿਰਪਾ ਕੀਤੀ। ਮੈਂ ਕਿਹਾ ਮੈਂ ਕੀ ਕਿਰਪਾ ਕੀਤੀ? ਕਹਿੰਦੇ ਤੁਸੀਂ ਇੱਕ ਉਪਾਏ ਦੱਸਿਆ ਸੀ। ਮੈਂ ਕਿਹਾ ਮੈਂ ਤੈਨੂੰ ਮੈਂ ਤਾਂ ਮੈਨੂੰ ਖੁਦ ਨਹੀਂ ਪਤਾ ਉਪਾਏ, ਮੈਂ ਕਿਦੋਂ ਦੱਸਾਂ ਤੁਹਾਨੂੰ। ਕਹਿੰਦਾ ਤੁਸੀਂ ਇੱਕ ਉਪਾਏ ਦੱਸਿਆ ਸੀ। ਮੈਂ ਕੀ ਸੀ ਜੀ ਦੱਸੋ ਮੈਨੂੰ। ਕਹਿੰਦੇ ਤੁਸੀਂ ਕਿਹਾ ਸੀ ਜਾ ਖੁੱਲ੍ਹੇ ਦੇ ਵਿੱਚ ਆਪਣਾ ਪਿਸ਼ਾਬ ਕਰੋ ਅਤੇ ਕਿੱਲਾ ਲੈ ਕੇ ਆਪਣੇ ਪਿਸ਼ਾਬ ਦੇ ਉਹਦਾ ਨਾਮ ਲੈ ਕੇ ਗੱਡ ਦਿਓ। ਮੈਂ ਕਿਹਾ ਮੈਂ ਕਿਹਾ ਸੀ? ਕਹਿੰਦੇ ਹਾਂ ਤੁਸੀਂ ਕਿਹਾ ਸੀ। ਕਹਿੰਦਾ ਮੈਂ ਉਸ ਤਰ੍ਹਾਂ ਹੀ ਕੀਤਾ। ਕਹਿੰਦਾ ਮੇਰਾ ਕਿੱਲਾ ਗੱਡਣ ਦੀ ਦੇਰ ਸੀ, ਉਹਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ। ਉਹ ਜਿਹੜਾ ਸਾਡਾ ਪੜੋਸੀ ਸੀਗਾ ਜਿਹੜਾ ਤੰਗ ਕਰਦਾ ਸੀ ਉਹਦਾ ਪਿਓ, ਉਹਨੂੰ ਲਕਵਾ ਮਾਰ ਗਿਆ, ਮਤਲਬ ਅਧਰੰਗ ਹੋ ਗਈ। ਮੈਂ ਕਿਹਾ ਮੈਂ ਇੰਨਾ ਵੱਡਾ ਪਾਪ ਤਾਂ ਕਰ ਨਹੀਂ ਸਕਦਾ। ਕਹਿੰਦਾ ਤੁਸੀਂ ਦੱਸਿਆ ਜੀ। ਹਾਂ ਸਾਧ ਸੰਗਤ ਹੱਥ ਜੋੜ ਕੇ ਦੱਸ ਰਿਹਾ, ਇਹ ਮੈਂ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਰੱਬ ਵੀ ਬੋਲਦਾ ਮੂੰਹ ਦੇ ਚੋਂ, ਕੋਈ ਰੱਬ ਅਲੱਗ ਨਹੀਂ ਆ ਕੇ ਬਹਿੰਦਾ ਤੁਹਾਡੇ ਕੋਲ ਕਿ ਅਸੀਂ ਰੱਬ ਨੂੰ ਦੇਖ ਲਿਆ, ਅਸੀਂ ਰੱਬ ਨੂੰ ਮਿਲਣ ਤੋਂ ਬਾਅਦ ਕੀ ਹੁੰਦਾ ਹੈ, ਸਭ ਬਕਵਾਸ ਦੀਆਂ ਗੱਲਾਂ। ਰੱਬ ਤੁਹਾਡੇ ਮੂੰਹ 'ਚ ਬੋਲਦਾ, ਤੁਹਾਡੇ ਕੋਲ ਹੈ, ਅੰਦਰ ਰੱਬ ਬੈਠਾ ਹੋਇਆ ਸਾਡੇ, ਕਿਤੇ ਬਾਹਰ ਨਹੀਂ ਹੈਗਾ। ਅਸੀਂ ਪਤਾ ਨਹੀਂ ਕਿੱਥੇ ਕਿੱਥੇ ਘੁੰਮਦੇ ਪਏ ਹਾਂ। ਉਹ ਲੋਕਾਂ ਦੇ ਤਾਂ ਮਨ ਵੀ ਬਾਹਰ ਜਾਣ ਲੱਗ ਪਏ, ਜੋ ਕਦੀ ਇੰਪੋਸੀਬਲ। ਆਤਮਾ ਨਿਕਲ ਸਕਦੀ ਆ, ਮਨ ਨਹੀਂ ਨਿਕਲ ਸਕਦਾ। ਮੈਂ ਸਿਰਫ ਇਹ ਕੋਈ ਉਪਾਏ ਨਹੀਂ ਹੈਗਾ, ਇਹ ਤੁਸੀਂ ਨਾ ਕਰਿਓ, ਇਹ ਸਿਰਫ ਮੈਂ ਦੱਸ ਰਿਹਾ ਕਿ ਵਾਹਿਗੁਰੂ ਕਿੱਦਾਂ ਮੂੰਹੋਂ ਬੋਲ ਜਾਂਦਾ ਹੈ ਔਰ ਆਪਣੇ ਭਗਤਾਂ ਨੂੰ ਜੋ ਸੱਚੀ ਅਰਦਾਸ ਕਰਦੇ ਉਹਨਾਂ ਦੀ ਸਹਾਇਤਾ ਕਰਦਾ ਹੈ। ਇਸ ਕਰਕੇ ਕਦੀ ਕਿਸੇ ਦਾ ਦਿਲ ਨਾ ਦੁਖਾਓ, ਪਤਾ ਨਹੀਂ ਕਦੋਂ ਕਿਹਦੇ ਰਾਹੀਂ ਰੱਬ ਉਹਨੂੰ ਸਜ਼ਾ ਦੇ ਦੇਵੇ। ਇੱਥੇ ਇਹ ਪਤਾ ਲੱਗਦਾ ਕਿ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ। ਬਿਨਾਂ ਲਾਠੀ ਦੇ ਪਿਆ ਮੁੰਡੇ ਦੀ ਲੱਤ ਟੁੱਟ ਗਈ, ਸਰੀਏ ਪੈ ਗਏ, ਪਿਓ ਨੂੰ ਲਕਵਾ ਹੋ ਗਿਆ।
ਪਤਾ ਨਹੀਂ ਕਿਸੇ ਵੇਲੇ ਰੱਬ ਬੋਲ ਪਿਆ ਮੇਰੇ ਮੂੰਹ ਚੋਂ, ਮੈਨੂੰ ਨਹੀਂ ਪਤਾ। ਸਾਧ ਸੰਗਤ ਜੀ, ਕਿਸੇ ਦਾ ਦਿਲ ਨਾ ਦੁਖਾਓ, ਪਤਾ ਨਹੀਂ ਕਦੋਂ ਕੋਈ ਕੀ ਆਫਤ ਆ ਜਾਏ। ਹੁਣ ਮੈਂ ਸਵੇਰੇ ਔਰ ਸ਼ਾਮੀ ਰਹਿਰਾਸ ਤੋਂ ਬਾਅਦ ਸੌਣ ਤੋਂ ਪਹਿਲਾਂ ਮੈਂ ਹੀ ਅਰਦਾਸ ਕਰਦਾ ਕਿ ਉਹਨੂੰ ਸਮਝ ਆ ਜਾਏ, ਉਹ ਠੀਕ ਹੋ ਜਾਣ। ਫਿਰ ਮੈਂ ਕਹਾਂ ਇਹ ਕੋਈ ਉਪਾਅ ਨਹੀਂ ਹੈਗਾ, ਇਹ ਤਾਂ ਸਿਰਫ ਮੈਂ ਇਹ ਦੱਸ ਰਿਹਾ ਕਿ ਰੱਬ ਇਨਸਾਨ ਦੇ ਮੂੰਹ ਚੋਂ ਕਿੱਦਾਂ ਬੋਲ ਕੇ ਦੂਜੇ ਇਨਸਾਨ ਦੀ ਸਹਾਇਤਾ ਕਰਦਾ ਹੈ। ਅਸੀਂ ਪਤਾ ਨਹੀਂ ਕਿੱਥੇ ਕਿੱਥੇ ਰੱਬ ਨੂੰ ਲੱਭਦੇ ਫਿਰਦੇ ਹਾਂ, ਰੱਬ ਇੱਥੇ ਬੈਠਾ ਹੋਇਆ। ਬਾਕੀ ਰਹੀ ਜਿਹੜੀ ਅੱਜ ਕੱਲ੍ਹ ਬੜੀ ਇੱਕ ਟ੍ਰੈਂਡ ਚੱਲਿਆ ਹੋਇਆ, ਨਾਦ ਅਨਾਹਦ, ਸਭ ਬੇਕਾਰ ਦੀਆਂ ਗੱਲਾਂ ਹੈ। ਕਿਸੇ ਨੇ ਸੁਣੇ ਹੋ ਤਾਂ ਮੈਨੂੰ ਦੱਸੋ, ਕਿਉਂ ਮੈਂ ਮੈਚਿੰਗ ਕਰਾਂਗਾ ਨਾ ਕਿ ਮੈਂ ਪਤਾ ਨਹੀਂ ਕੀ ਸੁਣ ਲਿਆ। ਯਾਦ ਰੱਖਣਾ, ਜਿਹਨੂੰ ਰੱਬ ਦੇ ਦਰਸ਼ਨ ਹੁੰਦੇ ਆ ਉਹ ਦੱਸਣ ਜੋਗਾ ਨਹੀਂ ਰਹਿੰਦਾ, ਔਰ ਜਿਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੁੰਦਾ ਉਹ ਬਸ ਵਾਹ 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 ਸ਼ੋਰ ਪਾਉਂਦੇ ਰਹਿੰਦੇ ਆ ਕਿ ਇੱਥੋਂ ਰੱਬ ਨਿਕਲ ਗਿਆ, ਇੱਥੋਂ ਨਿਕਲ ਗਿਆ, ਇੱਥੋਂ ਮਨ ਬਾਹਰ ਆ ਗਿਆ, ਈੜਾ ਪਿੰਗਲਾ ਮਧਮਾ ਇਹਨੂੰ ਆ ਗਏ। ਇਹ ਸਭ ਤੁਹਾਨੂੰ ਹਿੰਦੂ ਧਰਮ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਿਹਾ, ਗੁਰੂ ਗ੍ਰੰਥ ਸਾਹਿਬ ਨਾਲ ਤੋੜਿਆ ਜਾ ਰਿਹਾ। ਬਾਕੀ ਤੁਸੀਂ ਬਹੁਤ ਜ਼ਿਆਦਾ ਸਮਝਦਾਰ ਹੈਗੇ ਹੋ, ਇਹੋ ਜਿਹੇ ਬੰਦਿਆਂ ਤੋਂ ਸਾਵਧਾਨ ਰਹੋ। ਕਿਉਂ ਅੱਜ ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਤੋਂ ਸਿਵਾਏ ਸਭ ਗੱਲਾਂ ਹੁੰਦੀਆਂ। ਕਹੋ ਤੇ ਮੈਂ ਅਗਲੀ ਵੀਡੀਓ ਬਣਾ ਕੇ ਦਿਖਾ ਦੇਣਾ। ਇਹ ਸਾਡੇ ਜਿੰਨੇ ਵੀ ਸਾਡੇ ਗਿਆਨੀ ਜੀ ਹੈ, ਜਿਹੜੇ ਮਹਾਗਿਆਨੀ ਜੀ ਹੈਗੇ ਆ, ਇਨਕਲੂਡਿੰਗ ਪਿੰਦਰਪਾਲ ਜੀ, ਗੁਰੂ ਇਕਬਾਲ, ਬੰਤਾ ਸਿੰਘ। ਬੰਤਾ ਸਿੰਘ ਤੇ ਮੈਂ ਚੁਪਹਿਰੇ ਦੀ ਗੱਲ ਕਰਦਾ, ਨੋਟ ਮਿਲਦੇ ਆ ਨਾ, ਜਿਹੜਾ ਚੁਪਹਿਰਾ ਹੈਗਾ ਨਾ, ਇਹ ਕਿਸੇ ਸ਼ਾਸਤਰ ਦਾ ਜ਼ਿਕਰ ਨਹੀਂ ਹੈ, ਇਹ ਸਿਰਫ ਇਹਨਾਂ ਨੇ ਪੈਸੇ ਕਮਾਉਣ ਵਾਸਤੇ ਇੱਕ ਜੁਗਾੜ ਬਣਾਇਆ ਵਾ। ਤਿੰਨ ਕਰੋੜ ਦੀ ਗੋਲਕ ਹੈ, ਹੋਰ ਕੀ ਹੈ ਤੁਹਾਨੂੰ ਇੱਕ ਹਫਤੇ ਦੀ। ਸਾਵਧਾਨ ਇਹਨਾਂ, ਅਗਰ ਤੇ ਤੁਸੀਂ ਸੱਚਖੰਡ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਇਹਨਾਂ ਅਖੌਤੀ ਬੰਦਿਆਂ ਤੋਂ ਔਰ ਬੂਬਣਿਆਂ ਤੋਂ ਬਚ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।